ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਾ ਰਹੇ ਹਾਂ ਜੀ ਪਿਆਜ਼ ਮਾਇਰ ਬਾਂਸੀ। ਪਨੀਰੀ ਸਾਨੂੰ ਟੱਕਰ ਗਈ ਅੱਜ ਕਿਸੇ ਬੰਦੇ ਦੇ, ਸਾਡੀ ਪਨੀਰੀ ਤਾਂ ਅਜੇ ਛੋਟੀ ਆ। ਮੈਂ ਤਿਆਰੀ ਸਾਡੀ ਥੀ ਉਹ ਜਗ੍ਹਾ ਦੀ। ਬਾਂਸੀ ਨੂੰ ਮੈਂ ਲਿਆ ਬਾਂਸੀ ਚੱਕਦੀ ਹੈ ਫੱਟੇ। ਫਿਰ ਹੁਣ ਟਾਈਮ ਆ, ਨਾਲੇ ਲੋਹੜੀ ਕਰਕੇ ਟਾਈਮ ਆ ਹੁਣ ਬੈਠਿਆਂ ਦਾ। ਬਸ ਇੱਧਰ ਵੀ ਕਰਦੀ ਸਵਾਰ ਦੀ।
ਠੀਕ ਨਹੀਂ।
ਹੂੰ
ਆ ਸਿਰਾ ਉਹਦੇ ਟਿੱਡਾ ਜਿੰਦਾ ਜਿਹਾ ਹੋ ਗਿਆ।
ਰਹਿਣ ਦੇ ਜੇ ਉਹ ਆ।
ਵੇਖ ਕਿਵੇਂ ਕਰਨਾ। ਉਹ ਸਾਰਾ ਜੀ ਲੱਗਾ।
ਕੱਢ ਦੇ ਬਾਂਸੀ ਹੈ ਥੋੜਾ ਜਿਹਾ ਗਿੱਲਾ ਜਾਈ ਵੀ।
ਉਹ ਗਿੱਲਾ ਤਾਂ ਬਹੁਤ।
ਇਹਦੇ ਕਰਕੇ ਆ, ਮੀਂਹ ਪੈਣੇ ਕਰਕੇ। ਆਪਾਂ ਕੱਲ ਤਾਂ ਮੀਂਹ ਪਿਆ।
ਪਾਣੀ ਤਾਂ ਬਹੁਤ ਪੈਂਦਾ ਹੈ, ਗਿੱਲਾ ਬਹੁਤ ਹੈ।
ਭਗਤ ਤਾਂ ਥੋੜੀ ਜਿਹੀ ਲਵਾ ਕੇ ਖਿਸਕ ਗਿਆ ਆਪਣਾ।
ਉਹ ਉੱਥੇ ਸੇ ਲੱਗ ਗਿਆ।
ਪਨੀਰੀ ਵੀ ਸੋਹਣੀ ਹੈ, ਮੋਟੀ ਆ ਤਾਂ ਵਿੱਚ ਕੋਈ ਉਹ ਡੱਕਾ ਹੋਆ ਬੋਦਾ।
ਹਾਂ, ਪਨੀਰੀ ਬੁੱਧਾ ਤਾਂ ਨਹੀਂ।
ਚੱਲ ਆਪਣਾ ਇਹ ਪਨੀਰੀ ਗਲਾ ਤਾਂ ਲੱਗੇ ਜਾਣੇ ਦੋ ਕਿਆਰੇ।
ਬਾਚੇ ਲੋਗਾ।
ਆਹੋ, ਪਨੀਰੀ ਖਾਸੀ ਆ।
ਪਨੀਰੀ ਮੈਂ ਲਗਾ ਛੇ ਸੱਤ ਕਿਲੋ ਹੈ।
ਇਹ ਦੇਖ ਲੈ ਕਿੰਨੇ ਦੀ ਆਉਣੀ ਸੀ।
ਕਈ ਰੁਪਏ ਕਿਲੋ ਹੈ?
ਸੌ ਸੂ ਹੋਊਗੀ।
ਫਿਰ ਤਾਂ ਛੇ ਸੱਤ ਸੌ का होगा।
ਫੇਰ ਦੇਖ ਲੈ। ਐਂ ਕਰ, ਅੱਧਾ ਘੰਟਾ ਹੋਰ ਲਾ ਲਾ, ਫਿਰ ਢਾਈ ਵਜੇ ਚੱਲਦੇ ਆ ਡੰਗਰਾਂ ਕਿੰਨੀ ਨੂੰ, ਠੀਕ ਨੀ?
ਚਲੋ।
ਅੱਧੇ ਘੰਟੇ ਚ ਆਪਾਂ ਨੇ ਨੇੜ ਲਾ ਦੇਣਾ ਕੰਮ। ਇਹਨੂੰ ਇਹਨੂੰ ਛੱਡ ਲਾ ਬਾਂਸੀ, ਇਹਨੂੰ ਇਹਨੂੰ ਲਾ ਦਿੰਨੇ ਆ।
ਠੀਕ।
ਸਾਰਿਆਂ ਨੂੰ ਇਹੀ ਬੇਨਤੀ ਹੈ ਬਈ ਬਈ ਆਪਣੇ ਜੋਗੇ ਕਮ ਸੇ ਕਮ ਲਾਓ, ਠੀਕ ਹੈ। ਫਿਰ ਆਪਾਂ ਕਹੀ ਜਾਂਦੇ ਆ ਵੀ ਚੀਜ਼ਾਂ ਰਲੈਸ ਵਾਲੀਆਂ ਮਿਲਦੀਆਂ। ਆਪ ਕਮ ਸੇ ਕਮ ਆਪਣੇ ਜੋਗੀ ਜ਼ਰੂਰ ਲਾਓ। ਜੇ ਨਹੀਂ ਪਨੀਰੀ ਆਪਣੀ ਸ਼ਹਿਰ ਤੇ ਲਿਆ ਕੇ ਪਨੀਰੀ ਲਾ ਲਓ, ਕਿਉਂਕਿ ਜਿਹੜੀ ਆਪਣੇ ਘਰ ਦੀ ਚੀਜ਼ ਉਹਦੇ ਵਰਗੀ ਰੀਸ ਨਹੀਂ ਹੈਗੀ। ਇੰਨਾ ਕੁ ਲਾ ਲੈਂਦੇ ਆ ਜਿੰਨਾ ਕੁ ਉਹ ਆ, ਬਾਕੀ ਫਿਰ ਕੱਲ੍ਹ ਨੂੰ ਲਾ ਦੂੰਗੇ।
ਲਾ ਲੈਂਦੇ।
ਆਹ ਕੰਮ ਵੀ ਜ਼ਰੂਰੀ ਆ, ਇਹ ਵੀ ਕਿਸੇ ਕਿਸੇ ਦੇ ਹਿੱਸੇ ਹੀ ਆਉਂਦਾ। ਕਈ ਲੋਕ ਮੰਨਦੇ ਇਹ ਕੰਮ ਤੋਂ ਸੰਗ, ਆਪਣਾ ਕੰਮ ਕਰਨੇ 'ਚ ਨਾ ਕੋਈ ਸੰਗ ਨਹੀਂ ਹੈਗੀ, ਠੀਕ ਹੈ ਨਾ। ਜੇ ਆਪਾਂ ਇਹ ਕੰਮ ਕਰਾਂਗੇ, ਡੰਗਰਾਂ ਦਾ ਖਿਆਲ ਰੱਖਾਂਗੇ, ਤਾਂ ਪਿਓਰ ਚੀਜ਼ਾਂ ਖਾਣੇ ਨੂੰ ਮਿਲਣੀਆਂ, ਨਹੀਂ ਤਾਂ ਮਿਲਾਵਟੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਬਾਹਰ ਕਿੰਨੀਆਂ ਜ਼ਿਆਦਾ ਹੈ। ਨਿਰਾ ਪਰੀ ਬੰਦੇ ਦੇ ਸਿਰ ਪਰ ਵੀ ਨਹੀਂ ਛੱਡ ਹੁੰਦਾ ਕੰਮ।